ਅੱਜ ਅਸੀਂ ਗੜਾ ਮੌੜਾ, ਜਿਹੜਾ ਚੰਡੀਗੜ੍ਹ ਤੋਂ ਰੋਪੜ ਵਾਇਆ ਮਨਾਲੀ ਨੂੰ ਰੋਡ ਜਿਹੜਾ ਜਾਂਦਾ, ਔਰ ਉਸ ਟੋਲ ਤੇ ਬੈਠੇ ਆ। 4 ਘੰਟੇ ਅਸੀਂ ਜਿਹੜੀਆਂ ਗੱਡੀਆਂ ਇੱਥੋਂ ਫ੍ਰੀ ਲੰਘਾਣੀਆਂ। ਇਹ Punjab, ਹਰਿਆਣਾ, ਹਿਮਾਚਲ ਦੀ ਜਿਹੜੀ ਹੱਦ ਹੈ, ਉਹਦੇ ਟੋਲ ਹੈ। ਬਹੁਤ ਵੱਡੀ ਲੁੱਟ ਹੈ ਜਿਹੜੀ ਇਸ ਕੰਪਨੀ ਨੇ ਇੱਥੇ ਮਚਾਈ ਹੈ, ਕਾਰਪੋਰੇਟ ਘਰਾਣਿਆਂ ਨੇ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਦੇਸ਼ ਦੇ ਅੰਦਰ ਜੋ ਕੁਝ ਹੋ ਰਿਹਾ, ਮੋਦੀ ਸਰਕਾਰ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਸਾਡੇ ਕਿਸਾਨ ਵੀਰਾਂ ਨੂੰ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਦਹਿਸ਼ਤ ਦਾ ਮਾਹੌਲ, ਗੋਲੇ ਸਿੱਟ ਕੇ ਹਰ ਤਰ੍ਹਾਂ ਨਾਲ ਹਰਬਾ ਜਿਹੜਾ ਵਰਤਿਆ ਜਾ ਰਿਹਾ। ਕਿਸਾਨ ਹੈ ਜਿਹੜਾ ਆਪਣੀ ਮੰਗ ਮੰਨ ਰਿਹਾ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਦਿੱਲੀ ਅੰਦੋਲਨ ਦੇ ਵੇਲੇ ਮੋਦੀ ਸਰਕਾਰ ਨੇ ਲਿਖਤੀ ਵਾਅਦੇ ਕੀਤੇ ਸੀ ਕਿ ਮੈਂ MSP ਦਊਂਗਾ ਔਰ ਕਿਸਾਨਾਂ ਨੂੰ ਫਸਲਾਂ ਦੇ ਲਾਹੇਵੰਦ ਭਾਅ ਮਿਲਣਗੇ, ਕਿਸਾਨਾਂ ਦੇ ਦਰਜ ਪਰਚੇ ਵਾਪਸ ਲੈ ਲਾਂਗੇ, ਲਖਮੀਰ ਖੀਰੀ ਦੇ ਜਿਹੜੇ ਕਿਸਾਨਾਂ ਦੇ ਕਾਤਲ ਹੈ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ, ਪਰ ਮੋਦੀ ਸਰਕਾਰ ਨੇ ਉਹ ਤਾਂ ਪੂਰੇ ਕਰਨੇ ਇੱਕ ਪਾਸੇ ਰਹੇ, ਸਗੋਂ ਹੋਰ ਕਾਨੂੰਨ ਹੈ ਜਿਹੜੇ ਮਾਰੂ ਕਾਨੂੰਨ ਹੈ ਉਹ ਲਿਆਂਦੇ ਆ। ਚਾਹੇ ਹਿੱਟ ਐਂਡ ਰਨ ਦਾ ਕਾਨੂੰਨ ਹੋਵੇ, ਚਾਹੇ ਸਰਕਾਰ ਦੀ ਸਕ੍ਰੈਪ ਪਾਲਿਸੀ ਹੋਵੇ, ਚਾਹੇ ਨਕਲ ਦੇ ਕਾਨੂੰਨ ਬਣਾਇਆ ਹੋਵੇ, ਇਹ ਸਾਰੇ ਅਗਨੀਵੀਰ ਜਿਹੜੀ ਯੋਜਨਾ ਸੀ ਜਿਹਦੇ 'ਚ 4 ਸਾਲ ਦੀ ਭਰਤੀ ਰੱਖ ਦਿੱਤੀ, ਜਿਹੜਾ ਕਿਸਾਨਾਂ ਮਜ਼ਦੂਰਾਂ ਤੇ ਬਹੁਤ ਵੱਡਾ ਹਮਲਾ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਦੇਸ਼ ਦੇ ਅੰਦਰ ਸੰਯੁਕਤ ਕਿਸਾਨ ਮੋਰਚੇ ਨੇ 16 ਤਰੀਕ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਔਰ ਅੱਜ ਜਿਹੜਾ ਅਸੀਂ ਹੈ 4 ਘੰਟੇ ਇੱਥੇ ਜਿਹੜਾ ਵਹੀਕਲ ਹੈ ਜਿਹੜਾ ਬਿਨਾਂ ਟੋਲ ਫ੍ਰੀ ਤੋਂ ਲੰਘਾ ਕੇ ਰੋਸ ਜ਼ਾਹਰ ਕਰ।
ਜੰਗ ਲੜਦੇ ਲੋਕਾਂ ਦੀ, ਆਓ ਰਲ ਮਿਲ ਕੇ ਅਸੀਂ ਲੜੀਏ। ਜਿੱਤ ਲੜਦੇ ਲੋਕਾਂ ਦੀ, ਆਓ ਰਲ ਮਿਲ ਕੇ ਅਸੀਂ ਲੜੀਏ। ਓ ਸ਼ੰਭੂ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਅਸੀਂ ਸ਼ੰਭੂ ਬਾਰਡਰ ਤੇ ਜਾ ਕੇ ਭਰਾਵਾਂ ਦੇ ਨਾਲ ਖੜੀਏ। ਜਿੱਤ ਲੜਦੇ ਲੋਕਾਂ ਦੀ, ਆਓ ਰਲ ਮਿਲ ਕੇ ਅਸੀਂ ਲੜੀਏ।
ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਸ਼੍ਰੀ ਅਨੰਦਪੁਰ ਸਾਹਿਬ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਜਿਹੜੇ ਪੂਰੇ Punjab ਦੇ ਵਿੱਚ ਟੋਲ ਪਲਾਜ਼ੇ ਬੰਦ ਕੀਤੇ ਗਏ ਹਨ, ਉਸੇ ਲੜੀ ਤਹਿਤ ਅੱਜ ਕੀਰਤਪੁਰ ਸਾਹਿਬ ਮਨਾਲੀ ਨੈਸ਼ਨਲ ਹਾਈਵੇ ਦੇ ਉੱਤੇ ਜੋ ਟੋਲ ਪਲਾਜ਼ਾ ਲੱਗਿਆ ਹੋਇਆ, ਜੋ ਕਿ ਇੱਕ ਬਹੁਤ ਮਹਿੰਗਾ ਟੋਲ ਪਲਾਜ਼ਾ ਹੈ। ਛੋਟੀ ਗੱਡੀ ਦੀ ਐਂਟਰੀ ਜਿਹੜੀ ਹੈ 400 ਰੁਪਏ ਅਪ ਡਾਊਨ ਦੀ, ਤੇ ਟਰੱਕ ਦੀ ਜਿਹੜੀ ਹੈਗੀ ਆ ਉਹ 1000 ਰੁਪਏ ਤੋਂ ਵੀ ਉੱਪਰ ਫੀਸ ਹੈ, ਜੋ ਕਿ ਇਹ ਇੱਕ ਲੋਕਾਂ ਦੀ ਲੁੱਟ ਹੈ। ਇਹ ਅਸੀਂ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਲੋਕਾਂ ਦੇ ਨਾਲ ਧੱਕਾ ਨਾ ਕਰੋ। ਅੱਜ ਇਹ ਜਿਹੜਾ ਟੋਲ ਪਲਾਜ਼ਾ ਹੈ ਇਸੇ ਕਰਕੇ ਬੰਦ ਕੀਤਾ ਗਿਆ। ਸਾਡੀ ਕੇਂਦਰ ਸਰਕਾਰ ਨੂੰ ਅਪੀਲ ਵੀ ਹੈ ਤੇ ਚੇਤਾਵਨੀ ਵੀ ਹੈ ਕਿ ਕਿਸਾਨਾਂ ਤੇ ਜੋ ਤਸ਼ੱਦਦ ਕੀਤਾ ਜਾ ਰਿਹਾ ਇਸ ਨੂੰ ਬੰਦ ਕਰੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਜਿਹੜਾ ਇਸ ਦਾ ਖਮਿਆਜਾ ਭੁਗਤਣਾ ਪਊਗਾ। Punjab ਤੋਂ ਕਿਸਾਨ ਮਜ਼ਦੂਰ ਵਹੀਰਾਂ ਘੱਤ ਕੇ ਦਿੱਲੀ ਵੱਲ ਨੂੰ ਚਾਲੇ ਪਾਉਣਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।